ਖੁਸ਼ੀਆਂ ਦੇ ਜੈਕਾਰੇ ਜਾਵੇ, ਸੋ ਨਿਹਾਲ ਹੋ ਜਾਵੇ, ਅਕਾਲ ਪੁਰਖ ਨੂੰ ਪਾਵੇ।
ਮੇਰੇ ਉਸਤਾਦ ਜੀ ਕਹਿੰਦੇ ਹੁੰਦੇ ਸੀ, ਕਹਿੰਦੇ ਜਿਸ ਦਿਨ ਨਾਮ ਜਪਣ ਨੂੰ ਦਿਲ ਨਾ ਕਰੇ ਉਸ ਦਿਨ ਨੂੰ ਹੋਰ ਬੈਠ ਕੇ ਜਪਣਾ ਚਾਹੀਦਾ। ਕਹਿੰਦੇ ਉਸ ਦਿਨ ਅਸਲ ਦੇ ਵਿੱਚ ਤੇਰੇ ਪਾਪ ਜਿਹੜੇ ਧੋਤੇ ਜਾ ਰਹੇ। ਇੱਕ ਵਾਰੀ ਨਾ ਸੂਫੀ ਫਕੀਰ ਤੁਰੇ ਜਾ ਰਹੇ ਸੀ ਤੇ ਮੇਰੇ ਵਰਗਾ ਨਾ ਕਹਿੰਦਾ ਬਾਬਿਆਂ ਦਾ ਬੜਾ ਵਧੀਆ ਕੰਮ ਹੈ, ਬਹਿ ਜਾਓ, ਲੋਕੀ ਪ੍ਰਸ਼ਾਦੇ ਵੀ ਲਿਆਉਂਦੇ ਆ, ਸੇਵਾ ਵੀ ਹੁੰਦੀ ਆ, ਕੱਪੜੇ ਵੀ ਲੋਕੀ ਭੇਟਾ ਕਰਦੇ ਆ, ਬੈਠੇ ਹੀ ਰਹਿੰਦੇ ਆ। ਕਹਿੰਦਾ ਬਾਬਾ ਜੀ ਮੈਂ ਵੀ ਸਾਧ ਬਣਨਾ ਹੈ। ਉਹ ਕਹਿੰਦੇ ਜਾ ਜਾ ਯਾਰ, ਤੇਰਾ ਕੰਮ ਨਹੀਂ ਹੈਗਾ, ਤੂੰ ਜਾ ਕੰਮ ਕਰ। ਕਹਿੰਦਾ ਨਹੀਂ ਨਹੀਂ ਬਾਬਾ ਮੈਂ ਸਾਧ ਬਣਨਾ ਹੈ। ਕਹਿੰਦੇ ਨਹੀਂ ਨਹੀਂ ਤੂੰ ਜਾ ਇੱਥੋਂ, ਤੇਰਾ ਕੰਮ ਨਹੀਂ। ਤੀਜੀ ਵਾਰੀ ਕਹਿੰਦਾ, ਕਹਿੰਦਾ ਮੈਂ ਵੀ ਸੂਫੀ ਬਣਨਾ ਹੈ। ਕਹਿੰਦੇ ਬਹਿ ਜਾ ਇੱਥੇ। ਕਹਿੰਦੇ ਮੇਰੀ ਗੱਲ ਸੁਣ, ਸੂਫੀ ਬਣਨਾ ਹੈ ਨਾ? ਕਹਿੰਦਾ ਹਾਂ ਮਹਾਰਾਜ। ਕਹਿੰਦਾ ਸੂਫੀ ਬਣਨ ਦੇ ਉਹ ਦੋ ਹੀ ਅਸੂਲ ਨੇ। ਉਹ ਕਹਿੰਦਾ ਮਹਾਰਾਜ ਜੀ ਉਹ ਕੀ ਅਸੂਲ ਨੇ? ਕਹਿੰਦਾ ਜੋ ਤੇਰਾ ਮਨ ਕਹਿੰਦਾ ਹੈ ਕਰਨ ਨੂੰ ਉਹ ਅਸੀਂ ਤੈਨੂੰ ਕਰਨ ਨਹੀਂ ਦੇਣਾ, ਪਹਿਲਾ ਅਸੂਲ। ਕਹਿੰਦੇ ਜੋ ਤੇਰਾ ਮਨ ਨਹੀਂ ਮੰਨਦਾ ਕਰਨ ਨੂੰ ਉਹ ਅਸੀਂ ਤੇਰੇ ਕੋਲੋਂ ਕਰਾਉਣਾ ਹੈ। ਕਹਿੰਦੇ ਦੱਸ ਸੂਫੀ ਬਣਨਾ ਹੈ? ਕਹਿੰਦਾ ਜਾ ਬਾਬਾ ਇਹ ਕੰਮ ਮੈਂ ਨਹੀਂ ਕਰਨਾ, ਤੂੰ ਆਪਣੀ ਸੂਫੀ ਤਾਂ ਆਪਣੇ ਕੋਲ ਰੱਖ, ਮੈਂ ਆਪਣੇ ਘਰੇ ਹੀ ਠੀਕ ਹਾਂ ਖਾਂਦਾ ਪੀਂਦਾ। ਬਸ ਇਹੀ ਹੈ ਨਾਮ ਜਪਣ ਵੇਲੇ। ਜਿਹੜਾ ਸ਼ੇਰ ਹੁੰਦਾ ਨਾ, ਕਹਿੰਦੇ ਪਾਣੀ ਜਿਸ ਪਾਸਿਓਂ ਆਉਂਦਾ ਨਾ ਪੁੱਠੇ ਪਾਸੇ ਨੂੰ ਸ਼ੇਰ ਚੱਲ ਪੈਂਦਾ। ਇਹ ਗੁਰਪ੍ਰਤਾਪ ਸੂਰਜ ਦੇ ਵਿੱਚ ਬਚਨ ਆਉਂਦੇ ਗੁਰੂ ਗੋਬਿੰਦ ਸਿੰਘ ਜੀ ਦਾ, ਜਦੋਂ ਪ੍ਰਸੰਗ ਆਉਂਦਾ ਨਾ ਅਵਤਾਰ ਦਾ, ਤੇ ਕਹਿੰਦੇ ਸ਼ੇਰ ਜਿਹੜਾ ਪਾਣੀ ਦੇ ਵਹਾਅ ਤੋਂ ਦੂਜੇ ਪਾਸੇ ਜਾਂਦਾ ਹੈ। ਤੇ ਨਾਮ ਜਪਣਾ ਵੀ ਨਾ ਸ਼ੇਰ ਬਣ ਕੇ ਪਾਣੀ ਦਾ ਵਹਾਅ ਇਧਰ ਨੂੰ ਲੈ ਕੇ ਜਾ ਰਿਹਾ ਹੈ, ਵਾਹਿਗੁਰੂ ਵਾਹਿਗੁਰੂ ਜਪਦਿਆਂ ਪਾਣੀ ਦੇ ਵਹਾਅ ਤੋਂ ਦੂਜੇ ਪਾਸੇ ਨੂੰ ਲੈ ਕੇ ਜਾਣਾ, ਇਹ ਨਾਮ ਅਭਿਆਸੀ ਦਾ ਕੰਮ ਹੈ, ਇਹ ਸ਼ੇਰ ਦਾ ਕੰਮ।